ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਵੀਰੋ।
ਕਿੱਥੋਂ ਰਹਿਣ ਵਾਲੇ ਜੀ?
ਦਾਣਾ ਮੰਡੀ ਦੀ ਬੈਕ ਸਾਈਡ, ਰਾਧਾ ਕਿਸ਼ਨ ਕਲੋਨੀ, ਭਗਤਾਂ ਵਾਲਾ।
ਕੀ ਗੱਲਬਾਤ ਕੀ ਹੋਈ ਤੁਹਾਡੇ ਬੇ- ਬੇਟੇ ਨਾਲ?
ਮੇਰੇ ਬੇਟੇ ਦੀ ਗੁੱਡੀ ਪਿੱਛੇ ਹੋਈ ਸੀ ਲੜਾਈ ਦੋ ਦਿਨ ਪਹਿਲਾਂ ਹੀ, ਤੇ ਉਹਦੀ ਮਾਂ ਨੇ ਕੋਠੇ ਤੇ ਚੜ੍ਹ ਕੇ ਤੇ ਗਾਲਾਂ ਵਾਵਾ ਕੱਢੀਆਂ ਤੇ ਕਹਿੰਦੀ ਕਿ ਤੁਹਾਡੇ ਮੁੰਡੇ ਨੂੰ ਨਹੀਂ ਛੱਡਾਂਗੀ। ਉਹਨੇ ਬੱਚਿਆਂ ਨੂੰ ਹਲਾਸ਼ੇਰੀ ਦੇ ਕੇ ਤੇ ਮੇਰੇ ਮੁੰਡੇ ਨੇ ਇੰਨੀ ਬੁਰੀ ਤਰ੍ਹਾਂ ਮਰਵਾਇਆ। ਪਹਿਲਾਂ ਕੋਠੇ ਤੋਂ ਧੱਕਾ ਮਰਵਾਇਆ ਸੀ ਤੇ ਜਦੋਂ ਮੁੰਡਾ ਥੱਲੇ ਆ ਕੇ ਡਿੱਗ ਗਿਆ ਤੇ ਉਹਨੂੰ ਉਹਦੀਆਂ ਭੈਣਾਂ ਨੇ ਸਾਰਿਆਂ ਨੇ ਰਲ ਕੇ ਇੰਨੀ ਬੁਰੀ ਤਰ੍ਹਾਂ ਮਾਰਿਆ ਸੀ। ਬਾਅਦ ਚ ਉਹਨੂੰ ਮਾਰਨ ਤੋਂ ਬਾਅਦ ਖੁਰਲੀ 'ਚ ਪਾ ਦਿੱਤਾ ਸੀ। ਉਸ ਤੋਂ ਉੱਠ ਕੇ ਜਦੋਂ ਮੈਂ ਗਈ, ਜਦੋਂ ਵੇਖਿਆ, ਮੈਨੂੰ ਪਤਾ ਲੱਗਾ ਇਹ ਬੱਚਿਆਂ ਨੇ ਰੌਲਾ ਪਾਇਆ ਕਿ ਤੁਹਾਡੇ ਮੁੰਡੇ ਨੂੰ ਉੱਥੇ ਕੁੱਟਣ ਡਏ ਆ। ਤੇ ਮੈਂ ਉੱਥੇ ਜਾ ਕੇ ਉ- ਉੱਪਰੋਂ ਨਹੀਂ ਦੇਖਿਆ, ਮੁੰਡੇ ਮੁੰਡੇ ਨੇ ਮੈਨੂੰ ਆਵਾਜ਼ ਦਿੱਤੀ ਕੋਠੇ ਤੋਂ ਕਿ ਵੀ ਇੱਧਰ ਹੈਗਾ ਵਿਰਾਜ। ਤੇ ਵਿਰਾਜ ਨੂੰ ਮੈਂ ਕਿਹਾ, ਬੇਟੇ, ਤੈਨੂੰ ਇੱਕ ਆਵਾਜ਼ ਮਾਰਦੀ, ਤੂੰ ਸੁਣ ਜਾਂਦਾ, ਇੰਨੀਆਂ ਆਵਾਜ਼ਾਂ ਦੇ ਰਹੀ ਤੈਨੂੰ ਰੋ ਰੋ ਕੇ। ਤੇ ਕਹਿੰਦਾ ਪਿਆ, ਮੰਮੀ, ਉਹ ਮੰਗੇ ਨੇ ਮੈਨੂੰ ਮਾਰਿਆ ਈ ਤੇ ਮੰਗੇ ਦੀਆਂ ਭੈਣਾਂ ਨੇ ਤੇ ਉਹਦੀ ਮੰਮੀ ਨੇ ਕਿਹਾ ਸੀ ਉਹਨਾਂ ਨੂੰ ਮਾਰਨ ਵਾਸਤੇ।
ਕੀ ਰੰਜਿਸ਼ ਕੀ ਇਹਨਾਂ ਦੀ ਆਪਸ ਵਿੱਚ?
ਆਪਸ 'ਚ ਉਹ ਦੋ ਦਿਨ ਪਹਿਲਾਂ ਹੀ ਗੁੱਡੀਆਂ ਪਿੱਛੇ ਲੜਾਈ ਹੋਈ ਸੀ ਉਹਨਾਂ ਦੀ।
ਜਿਨ੍ਹਾਂ ਨਾਲ ਕੁੱਟਿਆ ਗਿਆ ਉਹ ਕੀ ਕਿੰਨੀ ਕੁ ਉਮਰ ਦੇ ਬੱਚੇ ਸੀ?
ਉਹ ਜਿਹੜਾ ਮੰਗਾ ਮੁੰਡਾ ਏ, ਉਹਦਾ ਹੈਗਾ ਚੌਦਾਂ ਸਾਲ ਉਮਰ ਹੈਗੀ। ਉਹਦੀਆਂ ਭੈਣਾਂ ਕੋਈ ਹੈਗੀ ਆ ਅਠਾਰਾਂ ਸਾਲ ਦੀ, ਕੋਈ ਵੀਹ ਸਾਲ ਦੀ ਹੈਗੀਆਂ।
ਕੋਈ ਸੋਲਾਂ ਸਾਲ ਦੀ, ਕੋਈ ਚੌਦਾਂ ਸਾਲ।
ਹਾਂਜੀ, ਚਾਰ ਪੰਜ ਭੈਣਾਂ ਹੈਗੀਆਂ ਈ। ਤੇ ਮਾਂ ਨੇ ਹਲਾਸ਼ੇਰੀ ਦੇ ਕੇ ਤੇ ਮੇਰੇ ਬੱਚੇ ਦਾ ਇੰਨਾ ਬੁਰਾ ਹਾਲ ਕਰ ਦਿੱਤਾ, ਅਜੇ ਤੱਕ ਹੋਸ਼ ਨਹੀਂ ਆਈ ਮੇਰੇ ਮੁੰਡੇ ਨੂੰ, ਖੂਨ ਦੀਆਂ ਤਿੰਨ ਉਲਟੀਆਂ ਆਈਆਂ।
ਥਾਣੇ ਕੰਪਲੇਂਟ ਲਿਖਾਈ ਗਈ?
ਹਜੇ ਨਹੀਂ ਲਿਖਾਈ, ਸਿੱਧੇ ਆਪਾਂ ਆ ਗਏ ਹਸਪੀਟਲ ਲੈ ਕੇ।
ਕੀ ਮੰਗ ਕੀ ਕਰਦੇ ਜੀ?
ਮੰਗ ਸਾਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਵੀ ਏਦਾਂ ਹੀ ਸੱਟਾਂ ਲੱਗਣ ਆ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਰਜੇਸ਼ ਕੁਮਾਰ ਹੈ ਜੀ।
ਕਿੱਥੋਂ ਰਹਿਣ ਵਾਲੇ ਜੀ?
ਮੈਂ ਦ- ਅਹ ਭਗਤਾਂ ਵਾਲਾ ਦਾਣਾ ਮੰਡੀ, ਬੈਕ ਸਾਈਡ ਰਾਧਾ ਕ੍ਰਿਸ਼ਨ ਕਲੋਨੀ ਮੁੰਡੇ ਦਾ।
ਕੀ ਗੱਲਬਾਤ ਹੋਈ ਤੁਹਾਡੇ ਮੁੰਡੇ ਨਾਲ?
ਮੁੰਡੇ ਨਾਲ ਹੋਇਆ, ਮੈਂ ਤਾਂ ਸਰ ਹੈਗਾ ਸੀ, ਮੈਂ ਡਿਊਟੀ ਤੇ ਹੈਗਾ ਜੀ। ਤੇ ਉਹ- ਮੈਂ ਮੈਨੂੰ ਫੋਨ ਕੀਤਾ ਗਿਆ, ਯਾਨੀ ਕੰਮ ਦੇ ਵਿੱਚ ਤੇ ਇੱਦਾਂ ਦਾ ਗੱਲ ਹੋ ਗਈ ਤੇ ਮੈਂ ਇੱਧਰ ਆਇਆ, ਹਸਪੀਟਲ ਆਇਆ, ਸਿਵਲ ਹਸਪੀਟਲ ਆਇਆ ਤੇ ਫਿਰ ਘਰਦਿਆਂ ਨੇ ਮੈਨੂੰ ਦੱਸਿਆ ਕਿ ਇੱਦਾਂ ਦਾ ਗੱਲ ਹੋਈ।
ਉਹਨਾਂ ਨੂੰ ਗੁੱਡੀਆਂ ਪਿੱਛੇ ਹੀ ਹੋਈ ਸੀ ਬਹੁਤ।
ਨਾਲ ਦੇ ਮੁੰਡੇ ਨੇ ਬੁਲਾ ਕੇ ਤੇ ਇਹਨੂੰ ਬੇਰੀ ਤੇ ਸੁੱਟਿਆ, ਥੱਲੇ ਸੁੱਟਤਾ ਜੀ ਛੱਤ ਤੋਂ, ਤੇ ਨਾਲ ਇਹਦੀ ਭੈਣਾਂ ਨੇ ਮਾਰਿਆ ਤੇ ਨਾਲ ਇਹਦੀ ਮਾਂ ਜਿਹੜੀ ਸੀ ਉਹ ਪਿੱਛੋਂ ਆਵਾਜ਼ਾਂ ਦੇਣ, ਇਹਨੂੰ ਮਾਰੋ ਮਾਰੋ ਮਾਰੋ।
ਕਿੰਨੀ ਉਮਰ ਹੈ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਦੀ ਉਮਰ ਹੈਗੀ ਹੈ ਗਿਆਰ੍ਹਵੀਂ 'ਚ ਲੱਗਾ ਜੀ, ਗਿਆਰਾਂ ਸਾਲ, ਗਿਆਰ੍ਹਵੇਂ ਸਾਲ 'ਚ ਲੱਗਾ ਜੀ।
ਤੇ ਥਾਣੇ ਤ- ਤੁਹਾਨੂੰ ਉੱਥੇ ਬੁਲਾਇਆ ਜਾ ਰਿਹਾ?
ਥਾਣੇ?
ਹਾਂਜੀ, ਬੁਲਾਇਆ ਜਾ ਰਿਹਾ ਹੈ।
ਹਾਂਜੀ, ਬੁਲਾਇਆ ਜਾ ਰਿਹਾ ਜੀ।
ਤੇ ਕੀ ਮੰਗ ਕੀ ਕਰਦੇ ਜੀ?
ਮੰਗ ਹੈ ਜੋ ਸਾਡੇ ਬੱਚੇ ਨਾਲ ਕੀਤਾ, ਸਾਨੂੰ ਰਿਹਾ ਇਨਸਾਫ ਚਾਹੀਦਾ ਜੀ, ਇਹਨਾਂ ਨਾਲ ਵੀ ਇੱਦਾਂ ਹੀ ਹੋਣਾ ਚਾਹੀਦਾ, ਕਾਨੂੰਨਨ ਇਹਨਾਂ ਨੂੰ ਹੋਣਾ ਚਾਹੀਦਾ ਜੀ, ਇਹੀ ਹੈ, ਕਾਨੂੰਨ ਸਜ਼ਾ ਦੇਊਗੀ ਜੀ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।